ਆਇਆ ਜੀ ਕਾਟਨ ਦੇ ਵਿੱਚ, ਡਿਜੀਟਲ ਪ੍ਰਿੰਟ ਆ। ਦੇਖੋ, ਚਾਰ ਕਲਰ ਨੇ, ਪਿੰਕ ਹੈ, ਨੇਵੀ ਹੈ, ਕਾਫੀ ਹੈ ਤੇ ਬਲੈਕ ਹੈ। ਚਾਰ ਕਲਰ ਆਣਗੇ, ਡਿਜ਼ਾਈਨ ਬਹੁਤ ਪਿਆਰਾ ਜੀ। ਕਲਰ ਦਿਖਾਣੇ ਤੁਹਾਨੂੰ ਖੋਲ ਕੇ ਜੀ। ਕੱਪੜਾ ਕਾਟਨ ਦੇ ਵਿੱਚ ਹੈ, ਮੈਚਿੰਗ ਸੂਟ ਹੈ, ਸ਼ੈਡੋ ਪ੍ਰਿੰਟ ਦੀ ਸਲਵਾਰ ਆਊਗੀ ਜੀ ਔਰ ਬਹੁਤ ਪਿਆਰਾ ਡਿਜ਼ਾਈਨ ਹੈ। ਦੇਖੋ, ਡਿਜੀਟਲ ਪ੍ਰਿੰਟ ਆਊਗਾ, AK Tex brand ਦੀ ਕਲੈਕਸ਼ਨ ਆ। ਦੇਖੋ, ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਪਿੰਕ ਦੇ ਵਿੱਚ ਆ ਗਿਆ, ਸ਼ੈਡੋ ਪ੍ਰਿੰਟ ਦੀ ਬਾਟਮ ਆ ਗਈ, ਸੈਲਫ ਪ੍ਰਿੰਟ ਕਹਿੰਦੇ ਜਿਵੇਂ ਆਪਾਂ, ਸੈਲਫ ਪ੍ਰਿੰਟ ਦੀ ਬਾਟਮ ਆ ਗਈ। ਦੇਖੋ ਜੀ, AK Tex brand ਦੀ ਹੈ, ਡਿਜੀਟਲ ਪ੍ਰਿੰਟ ਹੈ ਜੀ। ਪ੍ਰਾਈਸ ਰਹੂਗਾ ਜੀ ਸਿਰਫ 500 ਰੁਪਏ ਜੀ, ਸਿਰਫ 500 ਰੁਪਏ ਸੂਟ ਹੈ ਮੈਚਿੰਗ ਦੇ ਵਿੱਚ, ਸਿਰਫ 500 ਰੁਪਏ ਦਾ ਜੀ। ਮਾਰਕੀਟ ਰੇਟ ਇਹਦਾ 800, 900 ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਆਪਣੇ ਕੋਲ ਸਿਰਫ 500 ਰੁਪਏ ਸੂਟ ਮਿਲੂਗਾ ਜੀ ਮੈਚਿੰਗ। ਪੂਰਾ ਸੂਟ 5 ਮੀਟਰ, 2.5 ਪਲੱਸ 2.5, 5 ਮੀਟਰ ਸੂਟ 500 ਰੁਪਏ ਦਾ ਓਨਲੀ। ਸਕਰੀਨਸ਼ਾਟ ਲੈ ਕੇ ਜਲਦੀ ਆਰਡਰ WhatsApp ਤੇ ਪਲੇਸ ਕਰ ਦਿਓ ਜੀ। ਲਓ ਜੀ, ਦੇਖੋ ਕਲਰ ਦੇਖੋ, ਕਿੰਨੇ ਸੋਹਣੇ ਸੋਹਣੇ ਕਲਰ ਨੇ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਐਕਸਟਰਾ ਹੈਗੀ। ਕੈਸ਼ ਔਨ ਡਿਲੀਵਰੀ ਦੇ ਸ਼ਿਪਿੰਗ ਚਾਰਜ 100 ਰੁਪਏ ਲੱਗੂਗਾ ਜੀ ਇੱਕ ਸੂਟ ਦਾ, ਦੋ ਤੇ 150 ਲੱਗਣਗੇ। ਜੇ ਆਨਲਾਈਨ ਪੇਮੈਂਟ ਕਰੋਗੇ, ਸ਼ਿਪਿੰਗ ਫ੍ਰੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਚਾਰ ਕਲਰ ਨੇ, ਕਾਫੀ ਹੈ ਦੇਖੋ, ਮੈਚਿੰਗ ਬਹੁਤ ਸੋਹਣੀ ਹੈ, ਸੈਲਫ ਪ੍ਰਿੰਟ ਦੀ ਸਲਵਾਰ ਹੈ ਜੀ। ਕਾਫੀ ਕਲਰ ਆ ਗਿਆ ਦੇਖੋ, ਨੈਕਸਟ ਬਲੈਕ ਆ ਗਿਆ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਔਰ ਨੈਕਸਟ ਨੇਵੀ ਆ ਗਿਆ ਦੇਖੋ ਜੀ, ਨੈਕਸਟ ਪਿੰਕ ਆ ਗਿਆ, ਚਾਰ ਕਲਰ ਨੇ ਜੀ। ਪੇਜ ਫੋਲੋ ਕਰ ਲਓ, ਅਲੀਸ਼ੇਰ ਸ਼ੋਰੂਮ ਭੀਖੀ ਜੀ।